20 ਅਗਸਤ 2025, ਦਿਨ ਬੁੱਧਵਾਰ, ਤੇ ਕੱਲ ਦੀ ਰਾਤ ਆਪਣੀ ਸਾਹਮਣੇ ਹੋਟਲ ਹੈ ਮਹਾਰਾਣੀ ਹਾਈਵੇ ਹੋਟਲ, ਇੱਥੇ ਬਤੀਤ ਹੋਈ ਸੀ। ਤੇ ਬਾਈ ਹੋਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਕਿ ਬਾਈ ਹੋਰਾਂ ਨੇ ਇੰਨੀ ਆਪਣੀ ਆਓ ਭਗਤ ਕੀਤੀ। ਤੇ ਬਾਈ ਹੋਰਾਂ ਨੇ ਆਪਣੇ ਰਾਤ ਜਿਹੜੇ ਸਾਈਕਲ ਵੀ ਅੰਦਰ ਲਵਾ ਲਏ ਸੀ, ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਸੀਗਾ। ਤੇ ਇੱਥੇ ਆਪਣੇ ਸਾਈਕਲ ਲੱਗੇ ਰਹੇ। ਤੇ ਬਾਈ ਹੋਰਾਂ ਨੇ ਆ ਜਿਹੜਾ ਤਖਤ ਯਾਰ ਜੇ ਤੇ ਬਾਈ ਬੈਠਾ ਲੱਕੜ ਦਾ, ਆਪਾਂ ਨੂੰ ਦੋ ਇਹ ਬੈੱਡ ਜੇ ਦਿੱਤੇ ਸੀਗੇ। ਤੇ ਇੱਥੇ ਹੀ ਆਪਾਂ ਆਪਣੀ ਵੀਡੀਓ ਜਿਹੜੀ ਕੱਟ ਵੱਢ ਕਰ ਲਈ ਤੇ ਇੱਥੇ ਹੀ ਲਾਮਲੇਟ ਹੋ ਗਏ ਸੀਗੇ। ਤੇ ਰਾਤ ਬਾਈ ਹੋਰਾਂ ਦੇ ਆਪਾਂ ਜਿਹੜੀਆਂ ਰੋਟੀਆਂ ਖਾ ਲਈਆਂ ਸੀਗੀਆਂ ਭਾਈ। ਤੇ ਹੁਣ ਆਪਾਂ ਨਹਾ ਧੋ ਲਿਆ ਤੇ ਦੰਦ ਦੁੰਦ ਆਪਣੇ ਰਗੜ ਲਏ ਆ। ਤੇ ਹੁਣ ਆਪਣੀਆਂ ਗੱਡੀਆਂ ਜਿਹੜੀਆਂ ਤਿੰਨ ਆ ਖੜੀਆਂ ਤੇ ਇੱਕ ਨੀਸ਼ੂ ਬਾਈ ਦੀ ਅੰਦਰ ਖੜੀ ਹੈ ਤੇ ਸਫ਼ਰਾਂ ਲਈ ਤਿਆਰ ਹੋਏ ਖੜੇ ਆ। ਤੇ ਭਾਈ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਆਪਾਂ ਨੂੰ ਇੱਧਰ ਦੇ ਰਸਤੇ ਦਾ ਕਿਤੇ ਵੀ ਕੁਛ ਨਹੀਂ ਪਤਾ ਵੀ ਕਿੱਧਰ ਜਾਣਾ, ਕਿੱਥੇ ਰੁਕਣਾ। ਆਪਣੇ ਬਿੱਟੂ ਬਾਈ ਤਾਂ ਅੰਦਰ ਬੈਠੇ ਚਾਹ ਦਾ ਕਹਿ ਰੱਖਿਆ ਵੀ ਇੱਕ ਕੱਪੀ ਹੋਰ ਚਾਹ ਪੀ ਲਈਏ, ਪਹਿਲਾਂ ਆਪਾਂ ਇੱਕ ਇੱਕ ਪੀ ਲਈ ਸੀ। ਤੇ ਇਹਦੇ ਨਾਲ ਹੀ ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਬਿਹਾਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਅੱਗੇ ਦੇ ਸਫ਼ਰਾਂ 'ਚ ਚੱਲਦੇ ਆਂ ਤੇ ਬਾਕੀ ਦੀ ਵਾਰਤਾਲਾਪ ਤੁਹਾਡੇ ਨਾਲ ਸਫ਼ਰਾਂ ਦੇ ਵਿੱਚ ਸਾਰੀ ਸਾਂਝੀ ਕਰਦੇ ਰਵਾਂਗੇ। ਸਮਾਂ ਜਿਹੜਾ 11:30 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਬੜਈਆ ਸ਼ਹਿਰ ਚੋਂ ਬਾਹਰ ਨਿਕਲ ਕੇ ਤੇ ਨੀਸ਼ੂ ਬਾਈ ਤੇ ਬਿੱਟੂ ਬਾਈ ਸਿੱਧਾ ਕਰਾਨੇ ਵਾਲੀ ਦੁਕਾਨ ਤੇ ਖੜੇ ਆ। ਤੇ ਪਿੱਛੋਂ ਸ਼ਹਿਰ 'ਚ ਸਕੀਮਾਂ ਕਰਦੇ ਹੁੰਦੇ ਸੀ ਭਾਈ ਅੱਜ ਆਪਾਂ ਖੀਰ ਬਣਾ ਕੇ ਖਾਵਾਂਗੇ ਤੇ ਸਮਾਨ ਸੱਲਾ ਖੀਰ ਵਾਸਤੇ ਦੁੱਧ ਚੌਲ ਤੇ ਫੜ ਲਏ। ਤੇ ਹੁਣ ਆਪਾਂ ਥੋੜੀ ਜਿਹੀ ਵਾਰਤਾਲਾਪ ਬਿੱਟੂ ਬਾਈ ਨਾਲ ਕਰ ਲਈਏ। ਇੱਧਰ ਆਪਣੇ ਬਿੱਟੂ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਿਸ਼ੂ ਬਾਈ ਰੋਜ਼ ਕਹਿੰਦਾ ਸੀ ਖੀਰ ਬਣਾ ਕੇ ਖਵਾਉਂ, ਖੀਰ ਬਣਾ ਕੇ ਖਵਾਉਂ, ਤੇ ਅੱਜ ਟਾਈਮ ਆ ਗਿਆ ਕਿਹਾ ਭਾਈ ਖੀਰ ਬਣਾ ਕੇ ਖਵਾ। ਤੇ ਚੌਲ ਲਏ ਆ ਜੀ, ਦੁੱਧ ਲਿਆਗਾ, ਤੇ ਗਾਂਹ ਜਾ ਕੇ ਫਿਰ ਬਣਾਉਣੇ ਆ, ਖੀਰ ਬਣਾਉਣੇ ਆ ਅੱਜ।
ਠੀਕ ਹੈ। ਤੇ ਇੱਧਰੋਂ ਪਤਾ ਨਹੀਂ ਕੀ ਸਮਾਨ ਸੱਲਾ ਤੋੜੀ ਜਾਂਦਾ ਏ ਨੀਸ਼ੂ ਬਾਈ ਆਪਣਾ। ਇਹ ਤੋੜ ਲਾ, ਤੋੜ ਲਾ।
ਆਪਣਾ ਬੋਤਲ ਫੜ ਲਾ ਓਏ ਆਪਣੀ।
ਠੀਕ ਹੈ। ਪਹਿਲਾਂ ਅੱਛਾ ਲੈਚੀਆਂ ਦਾ ਪੈਕਟ ਤੋੜੀ ਜਾਂਦਾ ਹੈ, ਤੰਗ ਹੀ ਹੋਈ ਜਾਂਦਾ, ਉਲਝੀ ਜਾਂਦਾ। ਬਾਈ ਨੂੰ ਫੜਾਉਂਦਾ ਕੈਂਚੀ ਨਾਲ ਕੱਟ ਦਿੰਦਾ।
ਕੈਂਚੀ ਦੇਣਾ ਬਾਈ ਜੀ ਹੈ ਤੋ।
ਲੈ, ਕੈਂਚੀ ਜ਼ਰੂਰਤ ਹੀ ਨਹੀਂ, ਦੰਦ ਹੀ ਬਹੁਤ ਤਿੱਖੇ ਐ। ਹੈਂ, ਠੀਕ ਹੈ ਭਾਈ। ਤੇ ਅੱਜ ਡਿਊਟੀ ਸੰਭਾਲੀ ਹੈ, ਕਹਿੰਦਾ ਮੈਂ ਖੀਰ ਬਣਾ ਕੇ ਖਵਾਉਣਾ ਤੁਹਾਨੂੰ। ਠੀਕ ਹੈ। ਕਰਿਆਨੇ ਦੀ ਦੁਕਾਨ ਤੋਂ ਆਪਾਂ 1 ਕਿਲੋਮੀਟਰ ਹੋਰ ਅੱਗੇ ਆਣ ਕੇ ਤੇ ਇੱਥੇ ਮੰਦਿਰ ਜਾ ਕੇ ਪਤਾ ਨਹੀਂ ਘਰ ਜਾ, ਇਹਦੇ ਆਲੇ ਦੁਆਲੇ ਇੱਥੇ ਦਰਖਤ ਜਿਹੇ ਵੀ ਲੱਗੇ, ਇਹਦੇ ਥੱਲੇ ਆਪਾਂ ਸਾਈਕਲ ਲਾ ਲਏ ਆਪਣੇ ਚਾਰੇ ਤੇ ਇੱਥੇ ਨਲਕਾ ਸੀਗਾ, ਨਾਲੇ ਵਧੀਆ ਖੁੱਲੀ ਥਾਂ ਆ ਤੇ ਛਾਂ ਆ। ਇੱਥੇ ਆਪਾਂ ਹੁਣ ਖੀਰ ਬਣਾਉਂਦੇ ਆ ਤੇ ਭਾਂਡੇ ਭੁੰਡੇ ਪਹਿਲਾਂ ਧੋ ਲਈਏ ਤੇ ਫਿਰ ਆਪਾਂ ਚੌਲ ਚਾਲ ਧੋ ਕੇ ਖੀਰ ਧਰਦੇ ਆ। ਤੇ ਆ ਇਹ ਡਿਊਟੀ ਆਪਣੇ ਨੀਸ਼ੂ ਬਾਈ ਸੰਭਾਲਣਗੇ ਸਾਰੀ। ਤੇ ਆਪਾਂ ਇੰਨਾ ਕਰ ਦਿੰਨੇ ਆ ਹੈਲਪ ਨੀਸ਼ੂ ਬਾਈ ਦੀ, ਭਾਂਡੇ ਭੁੰਡੇ ਧੋ ਦਿੰਨੇ ਆ ਤੇ ਚੌਲ ਧੋ ਕੇ ਦੇ ਦਿੰਨੇ ਆ ਇਹਨੂੰ। ਲੋ ਜੀ, ਖੀਰ ਬਣ ਗਈ ਹੈ ਤੇ ਆਪਾਂ ਛਕਦੇ ਆ ਤੇ ਫਿਰ ਦੱਸਦੇ ਆ ਕਿਹੋ ਜੀ ਬਣੀ ਆ।
ਹਰਪਾਲ ਮੁੰਡਾ ਬਾਕੀ ਕੰਮ ਦਾ ਹੈ, ਕੰਮ ਵਾਲਾ ਮੁੰਡਾ ਬਰੋ।
ਨੀਸ਼ੂ ਬਾਈ ਨੇ ਜਿਹੜੀ ਖੀਰ ਬਣਾਈ ਹੈ, ਬਣਾ ਕੇ ਖੀਰ ਤੇ ਲਾਮਲੇਟ ਹੋ ਗਿਆ। ਤੇ ਇੱਧਰ ਵੀ ਨੱਕੋ ਨੱਕ ਕਰ ਲਈ।
ਭੁੱਲਰ ਕਿਵੇਂ ਹੋ ਬ్రో? ਠੀਕ ਆ ਬਾਈ ਜੀ, ਵਧੀਆ ਵਧੀਆ, ਤੁਸੀਂ ਦੱਸੋ ਜੀ, ਠੀਕ ਹੋ ਜੀ?
ਇੱਧਰ ਆ ਜਾ ਥੋੜਾ ਜਿਹਾ।
ਸਮਾਂ ਜਿਹੜਾ 5:30 ਦੇ ਲਵੇ ਤਵੇ ਹੋ ਗਿਆ ਤੇ ਅੱਜ ਆਪਾਂ ਸਾਰਾ ਪੈਂਡਾ ਨਵੇੜਿਆ 45 ਕਿਲੋਮੀਟਰ। ਜਿੱਥੇ ਆਪਾਂ ਖੀਰ ਬਣਾਉਣ ਬੈਠੇ ਸੀਗੇ ਤੇ ਉੱਥੇ ਭਾਈ ਆਪਾਂ ਕਿਹਾ ਵੀ ਢੂਈ ਸਿੱਧੀ ਕਰ ਲਈਏ, ਤੇ ਆਪਾਂ ਢੂਈ ਸਿੱਧੀ ਕਰਨ ਲੱਗੇ ਤੇ ਉੱਥੇ ਪਤਾ ਹੀ ਨਹੀਂ ਲੱਗਿਆ ਜਦੋਂ ਵੀ 2-3 ਘੰਟੇ ਨੀਂਦ ਵੀ ਲੈ ਲਈ ਤੇ ਫਿਰ ਆਪਾਂ ਨੂੰ ਜਾਗ ਆਈ ਵੀ ਭਾਈ ਸਮਾਂ ਤਾਂ ਜਿਹੜਾ 3 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਅੱਗੇ ਦਾ ਸਫ਼ਰ ਵੀ ਨਿਬੇੜਨਾ ਹੈ। ਇਹਦੇ ਕਰਕੇ ਫਿਰ ਗੱਡੀਆਂ ਖਿੱਚੀਆਂ ਤੇ ਆਪਾਂ ਸਿੱਧਾ ਹੀ 20 ਕਿਲੋਮੀਟਰ ਬਾਅਦ ਚ ਬ੍ਰੇਕ ਮਾਰੀ ਆ ਲੱਕੀ ਸਰਾਇਆ, ਜਿਹੜਾ ਬਿਹਾਰ ਦਾ ਇੱਕ ਜ਼ਿਲ੍ਹਾ ਪੈਂਦਾ ਹੈ। ਤੇ ਆਪਾਂ ਉਸ ਟਾਈਮ ਉਸ ਸ਼ਹਿਰ ਚੋਂ ਬਾਹਰ ਨਿਕਲ ਕੇ ਤੇ ਪੈਟਰੋਲ ਪੰਪ ਦੇ ਨਾਲ ਹੀ ਇੱਕ ਢਾਬਾ ਬਾਈ ਹੋਰਿਆਂ ਦਾ ਚਾਹ ਦਾ, ਤੇ ਉੱਥੇ ਕਹਿੰਦੇ ਭਾਈ ਕੱਪੀ ਕੱਪੀ ਚਾਹ ਪੀ ਲਈਏ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਤੇ ਲੱਕੀ ਸਰਾਏ ਤੋਂ ਅੱਗੇ ਇੱਕ ਹੋਰ ਜ਼ਿਲ੍ਹਾ ਪਊਗਾ ਜਮਹੀ, ਜਿਹੜਾ ਕਿ ਇੱਥੋਂ 35 ਕਿਲੋਮੀਟਰ ਦਾ ਫਾਸਲਾ ਹੈ ਤੇ ਉਹ ਤੋਂ ਬਾਅਦ 'ਚੋਂ ਆਪਾਂ 8ਵੀਂ ਸਟੇਟ ਵਿੱਚ ਐਂਟਰ ਹੋ ਜਾਂਗੇ। ਦੇਖਦੇ ਹਾਂ ਆਪਾਂ ਕਿੱਥੋਂ ਤੱਕ ਪਹੁੰਚਦੇ ਹਾਂ। ਤੇ ਇੱਧਰੋਂ ਰੱਬ ਨੇ ਵੀ ਬੱਦਲਵਾਈ ਬਣ ਗਈ ਹੈ, ਥੋੜ੍ਹੀ ਘਟਾ ਛਾਈ ਪਈ ਹੈ ਬੱਦਲਾਂ ਦੇ ਵਿੱਚ।
ਤੇ ਇਹ ਤੋਂ ਵੀ ਥੋੜ੍ਹਾ ਜਿਹਾ ਡਰ ਲੱਗਦਾ ਭਾਈ, ਕਿਉਂਕਿ ਇਹਦਾ ਕੋਈ ਪਤਾ ਨਹੀਂ ਆ ਵੀ ਕਦੋਂ ਵਰਨ ਲੱਗ ਜੇ, ਤੇ ਇਹਦੇ ਕਰਕੇ ਮਨ ਜਿਹੇ 'ਚ ਡਰ ਜਾ ਰਹਿੰਦਾ। ਤੇ ਹੁਣ ਆਪਾਂ ਕੱਪੀ ਕੱਪੀ ਚਾਹ ਪੀ ਕੇ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਦੇ ਆਂ। ਤੇ ਇੱਧਰ ਆਪਣੇ ਬਿਹਾਰ ਦੇ ਬਾਈ ਹੁਰੀ ਬੈਠੇ ਆ ਤੇ ਆਪਣੇ ਭਰਾਵਾਂ ਨਾਲ ਵਾਰਤਾਲਾਪ ਕਰੀ ਜਾਂਦੇ ਆ ਵੀ ਕਿੱਥੋਂ ਆਏ ਹੋ, ਕਿੱਥੋਂ ਨਹੀਂ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਪਿੱਛੇ ਬਾਈ ਹੁਰਾਂ ਕੋਲੇ ਉੱਥੇ ਵਾਰਤਾਲਾਪ ਕਰੀ ਜਾਂਦੇ ਸੀ, ਚਾਹ ਪੀ ਜਾਂਦੇ ਸੀ, ਹੋਟਲ ਤੇ ਬੈਠੇ ਸੀਗੇ ਪੈਟਰੋਲ ਪੰਪ ਕੋਲੇ। ਤੇ ਉੱਥੋਂ ਨਿਕਲ ਕੇ ਤੇ ਜਦੋਂ ਹਨੇਰ ਕੁੱਪ ਜਿਹਾ ਹੋ ਗਿਆ ਤੇ ਫਿਰ ਅੱਗੇ ਵਧਣ ਦਾ ਜੀ ਜਿਹਾ ਨਹੀਂ ਕੀਤਾ ਆਪਾਂ। ਤੇ ਫਿਰ ਆਪਣਾ ਬਾਈ ਹੋਰਾਂ ਨਾਲ ਵਾਰਤਾਲਾਪ ਕਰੀ ਜਾਂਦੇ ਸੀ ਤੇ ਬਾਈ ਹੋਰੀ ਕਹਿੰਦੇ ਭਾਈ ਤੁਸੀਂ ਇੱਥੇ ਰੁਕ ਜਾਓ। ਤੇ ਬਿੱਟੂ ਬਾਈ, ਨੀਸ਼ੂ ਬਾਈ ਤੇ ਹਰਪਾਲ ਬਾਈ ਉਹ ਬਾਈ ਹੋਰਾਂ ਨਾਲ ਜਾ ਵੜੇ ਤੇ ਮੈਂ ਥੋੜ੍ਹਾ ਜਿਹਾ ਪਿੱਛੇ ਸੀਗਾ 600 ਮੀਟਰ ਦੀ ਦੂਰੀ ਤੇ। ਤੇ ਇੰਨੇ 'ਚ ਹੀ ਰੱਬ ਆ ਜਿਹੜਾ ਪੂਰੀ ਆਪਦੀ ਸਪੀਡ ਨਾਲ ਲੈ ਪਿਆ ਤੇ ਫਿਰ ਆਪਾਂ ਸਾਈਕਲ ਆ ਜਿਹੜਾ ਦਰਖਤ ਸਾਹਮਣੇ ਦੇਖੀ ਜਾਂਦੇ ਇੱਥੇ ਲਾ ਕੇ ਤੇ ਆਪਾਂ ਸ਼ੈੱਡ ਜਿਹੇ ਥੱਲੇ ਖੜ੍ਹ ਗਏ ਆ ਇੱਕ ਵਾਰੀ। ਤੇ ਫਿਰ ਰੱਬ ਰੋਕਦਾ ਤੇ ਫਿਰ ਆਪਾਂ ਨੀਸ਼ੂ ਬਾਈ ਹੋਰਿਆਂ ਕੋਲੇ ਉਹਨਾਂ ਕੋਲ ਚੱਲਾਂਗੇ। ਤੇ ਰੱਬ ਤੋਂ ਜਿਵੇਂ ਪਹਿਲਾਂ ਵੀ ਦੱਸਿਆ ਵੀ ਇਹ ਤੋਂ ਡਰ ਬਹੁਤ ਲੱਗਣ ਲੱਗ ਗਿਆ, ਕਿਉਂਕਿ ਇੱਥੇ ਕੋਈ ਪਤਾ ਨਹੀਂ ਆ ਵੀ ਕਿੰਨਾ ਕੁ ਵਰੀ ਜਾਣਾ ਨੇ, ਕਿਉਂਕਿ ਇੱਕਦਮ ਹੀ ਬੱਦਲ ਜਿਹਾ ਬਣਿਆ ਤੇ ਹਨੇਰ ਕੁੱਪ ਜਿਹਾ ਹੋਇਆ ਸੀਗਾ ਤੇ ਉਹਦੇ ਨਾਲ ਇਹੋ ਜਿਹਾ ਮਾਹੌਲ ਕਰ ਰੱਖਿਆ। ਸਮਾਂ ਜਿਹੜਾ 7 ਵਜੇ ਆ ਤੇ ਜਮਾਂ ਤੁਸੀਂ ਦੇਖ ਸਕਦੇ ਹਨੇਰ ਕੁੱਪ ਹੋ ਗਿਆ ਹੈਗਾ। ਤੇ ਆਪਾਂ ਹੁਣੇ ਘਰੇ ਗੱਲ ਕੀਤੀ ਸੀਗੀ ਤੇ ਉਧਰ ਆਪਣੇ ਰਾਜਸਥਾਨ 'ਚ ਤਾਂ ਦਿਨ ਹਜੇ ਖੜਾ ਹੀ ਹੈ ਤੇ ਇੱਧਰ ਐਵੇਂ ਲੱਗਦਾ ਵੀ ਰਾਤ ਦੇ 11-12 ਵਜੇ ਖੜੇ ਆ, ਇਹ ਗੱਲਬਾਤ ਹੈ। ਤੇ ਆਪਣੇ ਸਾਥੀ ਮਿਲ ਗਏ ਸੀਗੇ ਤੇ ਹੁਣ ਬਾਈ ਹੁਰੀ ਆਪਣੇ ਨਾਲ ਜਾਈ ਜਾਂਦੇ, ਦੋ ਮੋਟਰਸਾਈਕਲ ਲਿੱਤੇ ਹੋਏ। ਬਾਈ ਹੁਰੀ ਕਹਿੰਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇਗੇ। ਹਨੇਰਾ ਕਾਫੀ ਹੋਇਆ ਵਾ ਉਹਦੇ ਕਰਕੇ ਤੇ ਇੱਕ ਮੋਟਰਸਾਈਕਲ ਬਾਈ ਹੁਰੀ ਨੇ ਪਿੱਛੇ ਲਾ ਰੱਖਿਆ ਤੇ ਮੀਂਹ ਵੀ ਕਿਣਮਿਣ ਕਿਣਮਿਣ ਪਈ ਜਾਂਦੀ ਹੈ। ਲਖੀਸਰਾਏ ਸ਼ਹਿਰ ਦੀਆਂ ਗਲੀਆਂ ਵਿੱਚ ਦੀ ਘੁੰਮਦੇ ਘੁੰਮਦੇ ਤੇ ਆਪਾਂ ਆਪਣਾ ਜਿੱਥੇ ਅੱਜ ਰਹਿਣ ਬਸੇਰਾ ਉੱਥੇ ਪਹੁੰਚ ਗਏ ਹਾਂ। ਤੇ ਬਿਹਾਰ ਦੇ ਬਾਈਆਂ ਨੇ ਆਪਣੀ ਹੈਲਪ ਕੀਤੀ ਇੱਥੇ ਰਹਿਣ ਵਾਸਤੇ, ਸੁਰਜੀਤ ਸਾਊਂਡ ਲਾਈਟਿੰਗ। ਤੇ ਬਾਈ ਦਾ ਮੈਨੂੰ ਲੱਗਦਾ ਡੈਕੋਰੇਸ਼ਨ ਦਾ ਤੇ ਡੀਜਿਆਂ ਦਾ ਕੰਮ ਹੈ, ਜਿੱਥੇ ਆਪਣੇ ਅੱਜ ਰਾਤ ਬਤੀਤ ਹੋਣੀ ਹੈ। ਤੇ ਇੱਧਰ ਸਮਾਨ ਸੱਲਾ ਸਾਰਾ ਪਿਆ ਡੀਜਿਆਂ ਦਾ, ਇੱਧਰ ਡੀਜਿਆਂ ਦਾ ਤੇ ਲਾਈਟਾਂ ਲੂਟਾਂ ਤੇ ਟੈਂਟ ਦਾ ਸਮਾਨ ਸਾਰਾ ਪਿਆ। ਤੇ ਬਾਈ ਹੋਰਾਂ ਨੇ ਇੱਧਰ ਆਪਣਾ ਰੁਕਣ ਦਾ ਬੰਦੋਬਸਤ ਕੀਤਾ ਹੈਗਾ, ਗੱਦੇ ਗੁੱਦੇ ਲਾ ਕੇ ਤੇ ਬਾਈ ਹੋਰਾਂ ਨੇ ਆਪਣਾ ਸੋਹਣਾ ਸੈਟਅਪ ਤਿਆਰ ਕਰਤਾ, ਜਿਵੇਂ ਬੈੱਡ ਲੱਗਿਆ ਹੁੰਦਾ ਉਵੇਂ ਕੀਤਾ। ਤੇ ਬਾਈ ਹੋਰਾਂ ਨਾਲ ਥੋੜ੍ਹੀ ਜਿਹੀ ਵਾਰਤਾਲਾਪ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
क्या नाम आपका?
मेरा नाम मिथुन कुमार हुआ।
मिथुन कुमार, ठीक है। तो आप इधर के रहने वाले हो?
हाँ, इधर के रहने वाला, लखीसराय का।
लखीसराय, ठीक है।
लखीसराय दामोदरपुर जेल के पीछे।
ठीक है, ठीक है, ठीक है। तो इधर भी भाई है। सत श्री अकाल भाई जी,
सत श्री अकाल, सत श्री अकाल।
क्या नाम है आपका?
मैं नीतीश कुमार, भारतीय सेना मतलब अभी कार्यरत हूँ और मेरा यही गांव हुआ लखीसराय, मतलब लखीसराय डिस्ट्रिक्ट है, जिला, और दामोदरपुर गांव है।
ठीक है, ठीक है। अब यहाँ पे हम ठहरे हैं, ये कौन सी लोकेशन है प्रॉपर?
और ये इनसे।
इनसे।
ठीक है, ये लोकेशन कौन सी है वैसे प्रॉपर?
दामोदरपुर हुआ,
हाँ हेलो,
दामोदरपुर,
दामोदरपुर विलेज हुआ।
बोलो सर।
ठीक है, ठीक है। तो आपका नाम क्या है सर?
हाँ हाँ, घर पे, घर पे, घर पे।
देव कुमार है।
देव कुमार, ठीक है। आप भी लखीसराय के रहने वाले?
हाँ, खाने पीने का सब व्यवस्था करवा रहा है, मतलब करवा रहे हैं इनका।
मैं ही लखीसराय से फर्स्ट टाइम हमने इनसे बात ही किए
और जो भी है रहन सहन जितना भी
हाँ जी, हाँ जी,
और बोले बोला कि आइए, आप लोग का स्वागत है
है, मतलब कूलर वूलर लगवा के रखा है इधर,
ठीक
बिहार में, हमारे लखीसराय में।
ये कूलर भी लगा दिया है।
ठीक है, ਠੀਕ ਹੈ।
हाँ।
ਤੇ ਇੱਧਰ ਬਾਈ ਹੋਰਾਂ ਨੇ ਆਪਾਂ ਨੂੰ ਰਹਿਣ ਵਾਸਤੇ ਗੱਦੇ ਗੁੱਦੇ ਲਾ ਕੇ ਤੇ ਉੱਪਰ ਚਾਦਰ ਲਾਤੀ ਹੈ। ਤੇ ਬਾਈ ਹੋਰੀ ਕਹਿੰਦੇ ਵੀ ਤੁਹਾਡਾ ਖਾਣੇ ਦਾ ਬੰਦੋਬਸਤ ਵੀ ਕਰਵਾ ਦਿੰਦੇ ਆ। ਬਾਈ ਹੋਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇੰਨੀ ਆਪਣੀ ਆਓ ਭਗਤ ਕੀਤੀ ਹੈ। ਤੇ ਹੁਣ ਆਪਾਂ ਇੱਥੇ ਲਾਮਲੇਟ ਹੁੰਨੇ ਆ ਤੇ ਵੀਡੀਓ ਵਾੜੀ ਆਪਦੀ ਕੱਟਦੇ ਆ। ਤੇ ਬਿਹਾਰ ਵਾਲੇ ਬਾਈ ਆਪਾਂ ਨੂੰ ਤਿੰਨ ਪਾਣੀ ਦੀਆਂ ਬੋਤਲਾਂ 2-2 ਲੀਟਰ ਵਾਲੀਆਂ ਭਰ ਕੇ ਫੜਾ ਗਏ ਤੇ ਉਹ ਚ ਕਹਿੰਦੇ ਭਾਈ ਖੀਰ ਹੈ ਨਿੱਕੀ ਡੋਲਣੀ ਚ ਤੇ ਇਹ ਚ ਤੁਹਾਡਾ ਅੱਜ ਦਾ ਖਾਣਾ ਦਾਣਾ ਹੈ ਤੇ ਆਹ ਡਿਸਪੋਜ਼ਲ ਦੇ ਗਏ। ਪਹਿਲਾਂ ਵੀ ਆਪਾਂ ਜਦੋਂ ਉੱਥੇ ਬੈਠੇ ਸੀਗੇ ਪੈਟਰੋਲ ਪੰਪ ਦੇ ਕੋਲੇ ਸੀਗਾ ਜਿਹੜਾ ਢਾਬਾ ਆ, ਉੱਥੇ ਬੈਠੇ ਸੀ, ਉੱਥੇ ਬਾਈ ਹੋਰਾਂ ਨੇ ਚਾਹ ਪਿਆਈ ਤੇ ਫਿਰ ਬਾਈ ਹੋਰਾਂ ਨੇ ਆਪਾਂ ਨੂੰ ਰਹਿਣ ਵਾਸਤੇ ਇੰਨਾ ਸੋਹਣੀ ਆਪਾਂ ਨੂੰ ਜਗ੍ਹਾ ਦਿੱਤੀ ਹੈ ਜਿਹੜੀ ਇੱਥੇ ਆਪਣਾ ਅੱਜ ਦੀ ਰਾਤ ਆ ਜਿਹੜੀ ਬਤੀਤ ਹੋਣੀ ਹੈ। ਤੇ ਫਿਰ ਬਾਈ ਹੁਰੀ ਆਪਦੇ ਘਰੋਂ ਸਪੈਸ਼ਲ ਰੋਟੀ ਬਣਵਾ ਕੇ ਲਿਆਏ ਆ ਬਾਈ ਹੁਰੀ। ਤੇ ਬਾਈ ਹੁਰੀ ਹੁਣ ਰੋਟੀ ਪਾਣੀ ਦੇ ਗਏ ਤੇ ਕਹਿੰਦੇ ਭਾਈ ਇੱਥੇ ਤੁਸੀਂ ਲਾਮਲੇਟ ਹੋ ਤੇ ਤੜਕੇ ਤੁਹਾਡੇ ਨਾਲ ਮਿਲਦੇ ਆ, ਦੁਬਾਰੇ ਵਾਰਤਾਲਾਪ ਕਰਾਂਗੇ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ ਬਾਈ ਹੁਰੀ ਜਿਹੜਾ ਲੈ ਕੇ ਆਏ ਆ।